1.5 ਮਹੀਨਾ ਹੋ ਗਿਆ ਬੱਚੇ ਸਾਡੇ ਨੂੰ suspend ਕੀਤਾ ਹੋਇਆ ਸਕੂਲ ਚੋਂ।
ਕੀ ਕਾਰਨ?
ਕਾਰਨ ਕੁਝ ਵੀ ਨਹੀਂ ਹੈਗਾ, ਉਹ ਕਹਿੰਦੇ ਸ਼ਰਾਰਤਾਂ ਕਰਦਾ, ਜਦ ਬੱਚੇ ਤਾਂ ਹੋਰ ਵੀ ਸ਼ਰਾਰਤਾਂ ਕਰਦੇ ਹੈ।
ਇਸ ਸਕੂਲ ਦੇ ਵਿੱਚ ਸ਼ਰੇਆਮ ਗਰਾਊਂਡ ਦੇ ਵਿੱਚ ਮੈਂ ਬੱਚਾ ਫੜਿਆ ਨਸ਼ਾ ਕਰਦਾ, ਅਫੀਮ ਖਾਂਦਾ, ਉੱਪਰੋਂ ਚਾਹ ਪੀਂਦੇ। ਮੈਂ ਸ਼ਰੇਆਮ ਬੱਚੇ ਫੜੇ ਨੇ, 10th class ਦੇ ਬੱਚੇ ਸੀਗੇ, ਠੀਕ ਹੈ। ਉਸੇ ਟਾਈਮ ਮੈਂ ਵਾਈਸ ਪ੍ਰਿੰਸੀਪਲ ਮੈਮ ਕੋ, ਪ੍ਰਿੰਸੀਪਲ ਮੈਮ ਕੋ ਲੈ ਕੇ ਗਈ ਹਾਂ ਵੀ ਮੈਡਮ ਆਹ ਦੇਖੋ, ਸਾਡਾ ਧੰਨ ਗੁਰੂ ਨਾਨਕ ਦਾ ਸਕੂਲ ਹੈ, ਠੀਕ ਹੈ, ਸੰਸਥਾ ਦਾ ਸਕੂਲ ਹੈ, ਇਹ ਸਕੂਲ ਦੇ ਵਿੱਚ ਕੀ ਕੀ ਹੋ ਰਿਹਾ ਹੈ ਇਹ ਦੇਖੋ, ਠੀਕ ਹੈ ਜੀ। ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਗਿਆ, ਸ਼ੀ ਸ਼ੂ ਸ਼ਾਂ ਸ਼ੂ ਕੀਤੀ ਗਈ, ਉਸ ਬੱਚੇ ਨੂੰ ਫਿਰ ਸਕੂਲ ਦੇ ਵਿੱਚ ਐਂਟਰੀ ਦੇ ਦਿੱਤੀ ਗਈ, ਨਸ਼ੇ ਵਾਲੇ ਬੱਚੇ ਨੂੰ ਐਂਟਰੀ ਦੇ ਦਿੱਤੀ ਗਈ। ਸਾਡੇ ਬੱਚੇ ਨੇ ਕੀ ਕੀਤਾ ਹੈ? ਸ਼ਰਾਰਤਾਂ ਦੱਸੋ।
ਹਾਂ, ਤੇ ਇਹ ਕਹਿੰਦੇ ਸਾਨੂੰ ਤਾਂ ਨਾ ਫੋਨ ਆਇਆ, ਨਾ ਪੁਲਿਸ ਆਈ, ਨਾ ਪੁੱਛ ਆਇਆ ਹੈ।
ਅੱਜ 11 ਵਜੇ ਕਹਿ ਕੇ ਗਏ ਨਾ, ਫੋਨਾਂ ਨਾਲ ਗੱਲ ਕੀਤੀ 11 ਵਜੇ ਬੈਠੇ।
ਮੀਡੀਆ ਖੜਾ ਤੁਹਾਡੇ ਕੋਲ ਹੈ, ਵੇਖੋ ਤਮਾਸ਼ਾ ਬਣਾ, ਡੇਢ ਮਹੀਨਾ ਹੋ ਗਿਆ।
ਮੈਂ ਕਿਹਾ ਬੈਠੇ ਹੀ ਹੋਏ ਆ।
ਮੁਰਦਾਬਾਦ, ਪ੍ਰਿੰਸੀਪਲ ਮੈਡਮ ਮੁਰਦਾਬਾਦ, ਪ੍ਰਿੰਸੀਪਲ ਮੈਡਮ ਮੁਰਦਾਬਾਦ, ਮੁਰਦਾਬਾਦ, ਚਰਨਜੀਤ ਕੌਰ ਮੈਡਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੇਰੇ ਬੇਟੇ ਵੀ ਪੜ੍ਹ ਕੇ ਗਏ ਨੇ, ਮੇਰੇ ਪੋਤੇ ਪੋਤੀ ਵੀ ਇੱਥੇ ਹੀ ਪੜ੍ਹਦੇ ਨੇ ਸਾਰੇ। ਅਤੇ ਮਾੜੀ ਜਿਹੀ ਕਿਤੇ ਮੋਬਾਇਲ ਦੀ ਗੱਲ ਹੋ ਗਈ, ਕਿਤੇ ਉਹਨਾਂ ਨੇ ਬੱਚਿਆਂ ਨੇ ਮੋਬਾਇਲ ਚੱਕ ਕੇ ਮੇਰੇ ਬੱਚੇ ਨੂੰ ਦੇ ਦਿੱਤਾ। ਅੱਧੀ ਛੁੱਟੀ ਵੇਲੇ ਕਹਿੰਦੇ ਮੈਂ ਘਰ ਆ ਕੇ ਲੈ ਜਾਊਂਗਾ ਤੁਹਾਡੇ ਕੋਲੋਂ। ਇਹਨੇ ਸੱਬਰਪਾਲ ਜੀ ਭਾਜੀ ਨੇ ਪਰਚੀਆਂ ਕੱਟਣੀਆਂ ਸੀਗੀਆਂ, ਇਹ ਉੱਥੇ ਜੇਬ 'ਚ ਪਾ ਕੇ ਲੈ ਗਏ, ਉਹ ਜੇਬ 'ਚ ਡਿੱਗ ਗਿਆ, ਉਹ ਟੁੱਟ ਗਿਆ ਜੇਬ 'ਚ। ਉਹ ਕਹਿੰਦੇ ਅਸੀਂ ਸਬੂਤਾ ਫੋਨ ਲੈ ਲਿਆ। ਫਿਰ ਅਸੀਂ ਕਿਹਾ ਵੀ ਚਲੋ ਕੋਈ ਨਹੀਂ, ਅਸੀਂ ਚਲੋ ਤੇ ਬੱਚੇ ਤੋਂ ਗਲਤੀ ਹੋ ਹੀ ਗਈ, ਵੀ ਅਸੀਂ ਤੁਹਾਨੂੰ ਪੈਸੇ ਦੇ ਦਿੰਦੇ ਹਾਂ। ਅਸੀਂ 8000 ਰੁਪਈਆ ਮੇਰੀ ਦਰਾਣੀ ਆ ਉਹਨੇ ਨੇ ਪਾਇਆ, 8000 ਮੈਂ ਪਾਇਆ, 16,000 ਰੁਪਈਆ ਅਸੀਂ ਪਾ ਕੇ ਉਹ ਉਹਨਾਂ ਦਾ ਦੇ ਦਿੱਤਾ ਜਿਹਨਾਂ ਦਾ ਫੋਨ ਸੀਗਾ। ਪਰ ਇਹ ਕਹਿੰਦੇ ਬੱਚਿਆਂ ਨੇ ਚੋਰੀ ਕੀਤੀ, ਅਸੀਂ ਤੁਹਾਨੂੰ ਸਕੂਲ 'ਚ ਨਹੀਂ ਬਿਠਾਉਣਾ, ਜੇ ਆ ਵੋ ਆ, ਨਸ਼ੇ ਕਰਦੇ ਨੇ। ਹੋਰ ਹੋਰ ਹੀ ਬੱਚੇ ਉੱਤੇ ਸਾਡੇ ਇਲਜ਼ਾਮ ਲਾਈ ਜਾਂਦੇ ਨੇ ਬਿਨ ਮਤਲਬ ਤੋਂ।
ਬੱਚੇ ਤੁਹਾਡੇ ਹੁਣ ਕਿੱਥੇ, ਸਕੂਲੇ ਹੀ ਆ?
ਨਹੀਂ, ਘਰੇ ਨੇ, 8 ਮਹੀਨੇ ਹੋ ਗਏ ਕੱਢਿਆਂ ਨੂੰ, ਫੀਸਾਂ ਅਸੀਂ ਦੇਈ ਜਾਂਦੇ ਹਾਂ।
ਹੁਣ ਵੀ ਫੀਸਾਂ ਦੇ ਰਹੇ ਆ?
ਹਾਂਜੀ।
ਚਲੋ, ਚਲੋ। ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਸੱਭਰਵਾਲ ਜੀ, ਸੀਨੀਅਰ ਵਾਈਸ ਪ੍ਰਧਾਨ, ਗੁਰਦੁਆਰਾ ਸਿੰਘ ਸਭਾ ਫਰੀਦਨਗਰ, Guru Nanak public school, Guru Nanak computer college ਸਾਡੇ ਅੰਡਰ ਹੈ ਜੀ। ਅਤੇ ਸਾਡੇ
ਸਰ, ਆਹ ਜਿਹੜੇ ਇਲਜ਼ਾਮ ਲੱਗਦੇ ਪਏ ਸਕੂਲ ਦੇ ਉੱਪਰ, ਇਹਦੇ ਬਾਰੇ ਕੀ ਕਹਿਣਾ ਤੁਹਾਡਾ ਜੀ?
ਇਲਜ਼ਾਮ ਇਹ ਲੱਗਦੇ ਆ ਜੀ, ਇਹ ਬਿਲਕੁਲ ਬੱਚਿਆਂ ਦੇ ਨਜਾਇਜ਼ ਹੋ ਰਹੀ ਹੈ, ਅੰਦਰ ਨਸ਼ਾ ਵਿਕ ਰਿਹਾ ਆ ਅਤੇ 32 ਮੈਂਬਰ ਆ, 32 ਮੈਂਬਰਾਂ ਵਿੱਚੋਂ ਇੱਕ ਦੋ ਬੰਦੇ ਹੀ ਜਿਹੜੇ ਆ ਰਹੇ ਆ, ਬਾਕੀ ਕੋਈ ਕਮੇਟੀ ਨੂੰ ਫੋਨ ਨਹੀਂ ਹੋ ਰਿਹਾ ਹੈਗਾ। ਬਿਲਕੁਲ ਧੱਕੇਸ਼ਾਹੀ ਹੋ ਰਹੀ ਆ, ਬੱਚਿਆਂ ਨੂੰ ਸਸਪੈਂਡ, ਨਸ਼ੇ ਅੰਦਰ ਚੱਲਣ ਡੇ ਆ, ਸਸਪੈਂਡ ਕਰੀ ਜਾਂਦੇ ਆ।
ਨਹੀਂ, ਤੁਹਾਡੀ ਬਾਕੀ ਪ੍ਰਧਾਨਾਂ ਨਾਲ ਕੋਈ ਗੱਲ ਹੋਈ ਨਹੀਂ ਇਸ ਬਾਰੇ?
ਹਾਂਜੀ। ਹਾਂਜੀ।
ਬਾਕੀ ਮੈਂਬਰਾਂ ਨਾਲ ਕੋਈ ਗੱਲ ਨਹੀਂ ਹੋਈ ਤੁਹਾਡੀ ਸਰ?
ਮੈਂਬਰ ਫੋਨ ਨਹੀਂ ਚੱਕਦੇ ਪਏ ਜੀ। ਜੇ ਕਦੋਂ ਹੋਇਆ ਉਹ ਕਹਿੰਦੇ ਜੀ ਜਾ ਕੇ ਬੱਚਾ suspend ਕੀਤਾ ਆ, ਜਾ ਕੇ ਉਹ ਆਪਣਾ ਉਹ ਜਵਾਬ ਦੇ ਦਿਓ।
ਪ੍ਰਿੰਸੀਪਲ ਨਾਲ ਕੋਈ ਗੱਲ ਹੋਈ ਤੁਹਾਡੀ?
ਵਾਈਸ ਪ੍ਰਿੰਸੀਪਲ ਨਾਲ ਗੱਲ ਹੋਈ, ਉਹ ਕਹਿੰਦੇ ਮੈਂ ਜੇ ਬਿਠਾਉਣਾ ਹੈਗਾ ਮੈਨੂੰ ਲਿਖ ਕੇ ਦਿਓ। ਅਸੀਂ ਕਿਹਾ ਯਾਰ ਲਿਖ ਕੇ ਸਾਨੂੰ ਸਾਈਨ ਦੇ ਦਿਓ ਜੇ ਨਹੀਂ ਬਿਠਾਉਣਾ ਹੈਗਾ। ਤੇ ਉਹ ਸਾਈਨ ਕਹਿੰਦੀ ਮੈਂ ਕਰਨੇ ਨਹੀਂ ਹੈਗੇ। ਪੁਲਿਸ ਪ੍ਰਸ਼ਾਸਨ ਬੱਚਿਆਂ ਦੇ ਸ਼ਰਾਰਤ ਕਰਦਾ, ਸ਼ਰਾਰਤ ਸਾਰੇ ਬੱਚੇ ਕਰਦੇ ਆ।
ਕੀ ਕਾਰਨ ਆ, ਬੱਚੇ ਨੂੰ ਕਿਉਂ suspend ਕੀਤਾ ਗਿਆ?
ਜਿਹੜਾ ਨਸ਼ਾ ਵੇਚਦਾ ਪਿਆ ਅੰਦਰ, ਉਹ ਕਹਿੰਦਾ ਤੁਸੀਂ ਬਹਾਲ ਕੀਤਾ ਆ। ਬਾਕੀ ਜਿਹੜਾ ਤੁਸੀਂ ਕਹਿੰਦੇ ਨੇ ਜਿਹੜਾ ਬੱਚੇ ਸ਼ਰਾਰਤੀ ਸਾਰੇ ਹੁੰਦੇ ਆ। ਜੇ suspend ਕੀਤਾ ਤੇ ਬੱਚੇ ਦੀ ਪੜ੍ਹਾਈ ਡੇਢ ਮਹੀਨਾ ਹੋ ਗਿਆ ਖਰਾਬ ਹੋ ਰਹੀ ਹੈ, ਕਿਉਂ ਹੋ ਰਹੀ ਹੈ?
ਹੁਣ ਜੀ ਮੌਕੇ ਤੇ ਸਰ, ਮੌਕੇ ਤੇ ਪੁਲਿਸ ਵੀ ਆ ਗਈ ਆ, ਪੁਲਿਸ ਨਾਲ ਗੱਲ ਹੋਈ ਤੁਹਾਡੀ, ਕੀ ਕਹਿਣਾ ਉਹਨਾਂ ਦਾ?
ਪੁਲਿਸ ਹੋਈ ਹੈ, ਪੁਲਿਸ ਵੀ ਕਾਰਵਾਈ ਨਹੀਂ ਕਰ ਰਹੀ। ਉਹ ਕਹਿੰਦੇ ਜੀ ਗਾਂਹ ਗਾਂਹ ਪਾਈ ਜਾਂਦੀ ਹੈ। ਮੈਂ ਕਿਹਾ ਬੱਚਾ ਬਿਠਾਓ, ਬੱਚਾ ਨਹੀਂ ਬਿਠਾ ਸਕਦੇ ਜੀ, ਅਸੀਂ ਨਹੀਂ ਬਿਠਾ ਸਕਦੇ। ਮੈਂ ਕਿਹਾ ਤੁਸੀਂ ਕਮੇਟੀ ਸੱਦੋ। ਕਮੇਟੀ ਜਿਹੜੀ ਆ, ਉਹ ਕਹਿੰਦੇ ਉਹ 4 ਤਰੀਕ ਆਏਗੀ, 5 ਤਰੀਕ ਆਏਗੀ। ਮੈਂ ਕਿਹਾ ਇੱਕ ਬੰਦਾ ਜਿਹੜਾ ਹੈ ਛੁੱਟੀ ਦੇ, ਦੋ ਜਣ ਬੰਦਾ ਨਹੀਂ ਆ ਸਕਦੇ, ਬਾਕੀ 30 ਬੰਦੇ ਦੇ ਆ ਸਕਦੇ, ਕੋਈ ਸੱਦੋ, ਕੋਈ ਜਵਾਬ ਹੀ ਕੋਈ ਨਹੀਂ ਹੈਗਾ। ਪ੍ਰਸ਼ਾਸਨ ਵੀ ਕੋਈ ਨਹੀਂ, ਡੇਢ ਮਹੀਨਾ ਹੋ ਗਿਆ, ਪ੍ਰਸ਼ਾਸਨ ਵੀ ਕੋਈ ਨਹੀਂ ਗੱਲ ਕਰ ਰਹੀ ਹੈਗੀ।
ਹਾਂਜੀ ਮੈਡਮ, ਕੀ ਨਾਂ ਜੀ ਆਪਣਾ?
ਅਰਵਿੰਦਰ ਕੌਰ ਮੇਰਾ ਨਾਮ ਹੈ।
ਡੈਡੀ ਜੀ।
ਸੀਨੀਅਰ ਵਾਈਸ ਪ੍ਰਧਾਨ ਸੀਨੀਅਰ ਵਾਈਸ ਪ੍ਰਧਾਨ
5 ਸਾਲ ਮੈਂ ਇਸ ਸਕੂਲ ਦੇ ਵਿੱਚ ਸੇਵਾ ਕੀਤੀ ਹੈ, ਐਜ਼ ਏ ਟੀਚਰ ਮੈਂ ਰਹੀ ਹਾਂ ਇਸ ਸਕੂਲ ਵਿੱਚ। ਪਿਛਲੇ 2-3 ਮਹੀਨਿਆਂ ਤੋਂ ਹੀ ਮੈਂ ਰਿਜ਼ਾਈਨ ਕੀਤਾ ਹੈ, ਪਰਸਨਲ ਪ੍ਰੋਬਲਮ ਕਰਕੇ, ਮੇਰਾ ਬੱਚਾ ਛੋਟਾ ਹੈ। ਇਸ ਸਕੂਲ ਦੇ ਵਿੱਚ ਸ਼ਰੇਆਮ ਗਰਾਊਂਡ ਦੇ ਵਿੱਚ ਮੈਂ ਬੱਚਾ ਫੜਿਆ ਨਸ਼ਾ ਕਰਦਾ, ਅਫੀਮ ਖਾਂਦਾ, ਉੱਪਰੋਂ ਚਾਹ ਪੀਂਦੇ। ਮੈਂ ਸ਼ਰੇਆਮ ਬੱਚੇ ਫੜੇ ਨੇ, 10th class ਦੇ ਬੱਚੇ ਸੀਗੇ, ਠੀਕ ਹੈ।
ਵਾਈਸ ਪ੍ਰਿੰਸੀਪਲ ਲੈ ਕੇ ਗਈ।
ਉਸੇ ਟਾਈਮ ਮੈਂ ਵਾਈਸ ਪ੍ਰਿੰਸੀਪਲ ਮੈਮ ਕੋ, ਪ੍ਰਿੰਸੀਪਲ ਮੈਮ ਕੋ ਲੈ ਕੇ ਗਈ ਹਾਂ ਵੀ ਮੈਡਮ ਆਹ ਦੇਖੋ, ਸਾਡਾ ਧੰਨ ਗੁਰੂ ਨਾਨਕ ਦਾ ਸਕੂਲ ਹੈ, ਠੀਕ ਹੈ, ਸੰਸਥਾ ਦਾ ਸਕੂਲ ਹੈ, ਇਹ ਸਕੂਲ ਦੇ ਵਿੱਚ ਕੀ ਕੀ ਹੋ ਰਿਹਾ ਹੈ, ਇਹ ਦੇਖੋ।
ਕੋਈ ਕਾਰਵਾਈ ਨਹੀਂ।
ਠੀਕ ਹੈ ਜੀ। ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਗਿਆ, ਛੀਂ ਛੂੰ ਛਾਂ ਛੂੰ ਕੀਤੀ ਗਈ, ਉਸ ਬੱਚੇ ਨੂੰ ਫਿਰ ਸਕੂਲ ਦੇ ਵਿੱਚ ਐਂਟਰੀ ਦੇ ਦਿੱਤੀ ਗਈ। ਨਸ਼ੇ ਵਾਲੇ ਬੱਚੇ ਨੂੰ ਐਂਟਰੀ ਦੇ ਦਿੱਤੀ ਗਈ।
ਮੈਂਬਰ ਦਾ
ਸਾਡੇ ਬੱਚੇ ਨੇ ਕੀ ਕੀਤਾ ਹੈ? ਸ਼ਰਾਰਤਾਂ ਦੱਸੋ। ਸ਼ਰਾਰਤਾਂ ਕਰਕੇ ਸਾਡੇ ਬੱਚੇ ਨੂੰ ਡੇਢ ਮਹੀਨਾ ਹੋ ਗਿਆ ਇਹਨਾਂ ਨੇ ਸਕੂਲੋਂ ਕੱਢ ਦਿੱਤਾ ਗਿਆ। ਉਹ ਡੇਢ ਮਹੀਨੇ ਦੀ ਭਰਪਾਈ ਕੌਣ ਕਰੇਗਾ? ਜਿਹੜੀ ਡੇਢ ਮਹੀਨੇ ਦੀ ਪੜ੍ਹਾਈ ਖਰਾਬ ਹੋਈ ਹੈ, ਉਹਦੀ ਭਰਪਾਈ ਕੌਣ ਕਰੇਗਾ? ਐਜ਼ ਏ ਟੀਚਰ ਮੈਂ ਪੁੱਛ ਰਹੀ ਹਾਂ, ਐਜ਼ ਏ ਪੇਰੈਂਟਸ ਪੁੱਛ ਰਹੀ ਹਾਂ, ਕੌਣ ਕਰੇਗਾ ਭਰਪਾਈ? ਜਿਹੜੀ ਟੀਚਰ ਕਸੂਰਵਾਰ ਹੈ, ਉਹਨੂੰ ਅੰਦਰ ਬਿਠਾਇਆ ਕੁਰਸੀ ਤੇ।
ਉਹ ਕਲਰਕ ਹੈ।
ਕਿਉਂ? ਕਲਰਕ ਹੈ, ਟੀਚਰ ਵੀ ਨਹੀਂ ਹੈ, ਕਲਰਕ ਹੈ। ਉਹਨੂੰ ਅੰਦਰ ਬਿਠਾਇਆ ਕੁਰਸੀ ਤੇ। ਉਹ ਬੱਚੇ ਨੂੰ ਪੜ੍ਹਾਉਂਦੀ ਹੈ? ਉਹ ਇੰਚਾਰਜ ਹੈ ਇਹਦੀ? ਉਹ ਕੌਣ ਹੈ ਇਹਦੀ? ਬੋਲੋ।
ਨਾਮ ਦੱਸੋ।
ਅਮਨਦੀਪ ਕੌਰ ਇਹਨੂੰ ਪੜ੍ਹਾਉਂਦੀ ਹੈ? ਇਹਦੀ ਕਲਾਸ ਇੰਚਾਰਜ ਹੈ?
ਸਰ, ਕੀ ਨਾਂ ਜੀ ਆਪਣਾ?
ਹਾਂਜੀ, ਹਰਿੰਦਰ ਸਿੰਘ ਜੀ।
ਹਾਂਜੀ, ਦੱਸੋ ਕੀ ਮਾਮਲਾ ਸਰ?
ਹਾਂਜੀ, ਇਹ ਸਕੂਲ ਦਾ ਮਾਹੌਲ ਬੜਾ ਖਰਾਬ ਹੋ ਚੁੱਕਾ ਜੀ। 36 ਮੈਂਬਰ ਹੈ, 36 ਮੈਂਬਰਾਂ ਦੇ ਵਿੱਚੋਂ ਕੱਲ੍ਹ ਵੀ ਅਸੀਂ 2, 2.5, 3 ਘੰਟੇ ਖਰਤੇ ਲਾਏ, ਕੋਈ ਮੈਂਬਰ ਨਹੀਂ ਆਇਆ ਇੱਥੇ, ਕੋਈ ਸੁਣਵਾਈ ਨਹੀਂ ਹੋਈ ਸਾਡੀ। ਤੇ ਹੁਣ ਵੀ ਅਸੀਂ 11 ਵਜੇ ਦੇ ਆਏ ਹਾਂ, ਕੋਈ ਸੁਣਵਾਈ ਨਹੀਂ ਹੋਈ। ਪ੍ਰਿੰਸੀਪਲ ਨੂੰ ਅਸੀਂ ਐਪਲੀਕੇਸ਼ਨ ਲਿਖ ਕੇ ਲਿਆਏ ਹਾਂ ਵੀ ਇੱਥੇ ਜੇ ਤੁਸੀਂ ਬੱਚਾ ਨਹੀਂ ਰੱਖਣਾ ਤੇ ਤੁਹਾਨੂੰ ਸਾਈਨ ਕਰ ਦਿਓ। ਔਰ ਸਾਈਨ ਕਰਨ ਤੋਂ ਇਨਕਾਰੀ ਕੀਤੀ ਹੈ ਜੀ ਉਹਨਾਂ ਨੇ।
ਕੀ ਕਾਰਨ ਹੈ ਬੱਚਾ ਨਹੀਂ ਰੱਖਣਾ?
ਇਹ ਉਹਨਾਂ ਨੂੰ ਪੁੱਛੋ ਪ੍ਰਿੰਸੀਪਲ ਨੂੰ ਜੀ।
ਇਹ ਅੰਦਰ ਨਸ਼ਾ ਵਿਕਦਾ ਸੀ, ਬੱਚੇ ਨੇ ਵੇਖਿਆ ਤਾਂ ਉਹਨੂੰ ਕੱਢ ਦਿੱਤਾ ਜੀ ਉਹਨਾਂ ਨੇ।
ਇਹ ਡੇਢ ਮਹੀਨਾ ਹੋ ਗਿਆ ਬੱਚੇ ਨੂੰ ਕੱਢਿਆ ਨੂੰ ਬਾਹਰ ਨੂੰ।
Vice principal.
Vice principal.
Gurminder Kaur.
ਕੀ ਮਾਮਲਾ ਸਾਰਾ ਜੀ?
1.5 ਮਹੀਨਾ ਹੋ ਗਿਆ ਬੱਚੇ ਸਾਡੇ ਨੂੰ ਸਸਪੈਂਡ ਕੀਤਾ ਹੋਇਆ ਸਕੂਲ ਚੋਂ।
ਕੀ ਕਰਨਾ ਹੈ?
ਕਾਰਨ ਕੁਝ ਵੀ ਨਹੀਂ ਹੈਗਾ, ਉਹ ਕਹਿੰਦੇ ਸ਼ਰਾਰਤਾਂ ਕਰਦਾ। ਜਦ ਬੱਚੇ ਤਾਂ ਹੋਰ ਵੀ ਸ਼ਰਾਰਤਾਂ ਕਰਦੇ ਹੈ। ਇਹ ਸਿਰਫ ਬਾਕੀ ਵੀ ਹੋਰ ਬੱਚੇ ਹੈ ਸਕੂਲ ਵਿੱਚ ਜਿਹੜੇ ਸ਼ਰਾਰਤ, ਇੱਦਾਂ ਤਾਂ ਸਾਰਾ ਸਕੂਲ ਖਾਲੀ ਹੋ ਜਾਏਗਾ। ਇੱਕ ਬੱਚੇ ਨੂੰ ਤੁਸੀਂ ਕੱਢ ਕੇ ਉਹਨਾਂ ਦਾ ਕਹਿ ਰਹੇ ਹੋ ਵੀ ਇਹ ਸ਼ਰਾਰਤਾਂ ਕਰਦਾ ਹੈ, ਕੈਰੀਅਰ ਖਰਾਬ ਹੋ ਰਿਹਾ ਉਹਦਾ।
ਨੋਟਿਸ ਭੇਜਿਆ ਇਹਨਾਂ ਨੂੰ।
ਚਲੋ ਸ਼ਰਾਰਤਾਂ ਤੇ ਕਰਨ ਵਾਲੇ।
ਹਾਂਜੀ, ਸਿਰਫ ਸ਼ਰਾਰਤਾਂ ਤੇ ਇਹਨੂੰ ਸਸਪੈਂਡ ਕੀਤਾ ਗਿਆ ਜੀ।
ਨੋਟਿਸ ਆਇਆ ਵਗੈਰਾ।
ਨਹੀਂ ਨਹੀਂ।
ਜਸਵਿੰਦਰ ਕੌਰ ਭਾਟੀਆ ਮੇਰਾ ਨਾਮ। 22 ਸਾਲ ਹੋ ਗਏ ਮੈਂ ਇੱਥੇ ਸੇਵਾ ਕਰ ਰਹੀ ਹਾਂ। 1.5 ਸਾਲ ਹੋ ਗਿਆ ਕਿ ਮੈਂ ਇੱਥੋਂ ਰਿਜ਼ਾਈਨ ਵੀ ਦਿੱਤਾ। ਸਿਰਫ ਮੈਂ ਇਹਨਾਂ ਨੂੰ ਸੱਚ ਕਹਿ ਕੇ ਗਈ, ਨਿਕਲ ਗਈ ਬਾਹਰ, ਤੇ ਇਹਨਾਂ ਨੇ ਮੈਨੂੰ ਟਰਮੀਨੇਟ ਵੀ ਨਹੀਂ ਕੀਤਾ, ਨਾ ਮੈਨੂੰ ਬੁਲਾਇਆ, ਸਸਪੈਂਡ ਕੀਤਾ। ਉਸ ਵੇਲੇ ਸ਼ੋ ਕੋਜ਼ ਨੋਟਿਸ ਵਿੱਚ ਸਸਪੈਂਡ ਕਰਤਾ ਨਾ ਮੈਨੂੰ ਉਸ ਦਿਨ ਤੋਂ ਬਾਅਦ ਇਸ ਸਕੂਲ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਸਰ, ਮੇਰਾ ਨਾਮ ਨਿਰਮਲ ਸਿੰਘ ਏਸ ਹੈ ਜੀ। ਹਾਂ, ਤੇ ਮੈਨੂੰ ਇਹ ਕੰਪਲੇਂਟ ਮਿਲੀ, ਅਸੀਂ ਇਸ ਸੰਬੰਧੀ ਅੱਜ ਆਏ ਹੋਏ ਇੱਥੇ, ਦੇਖ ਲੈਂਦੇ ਹਾਂ ਦੋਨਾਂ ਦੇ ਨਾਲ ਜੋ ਵੀ ਫੈਸਲਾ ਬਣਦਾ, ਜੇ ਤਾਂ ਨਿਬੜ ਜਾਊਗਾ ਠੀਕ ਹੈ, ਨਹੀਂ ਤਾਂ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕਾਫੀ ਇਲਜ਼ਾਮ ਲੱਗ ਰਹੇ ਸਕੂਲ ਦੇ ਉੱਪਰ, ਵਿੱਚ ਇੱਕ ਵਾਈਸ ਪ੍ਰੈਜ਼ੀਡੈਂਟ ਹੈਗੇ, ਉਹ ਵੀ ਕਹਿੰਦੇ ਕਿ ਚਲੋ ਮੈਂ ਕਹਿ ਰਿਹਾ ਬੱਚੇ ਨੂੰ ਬਹਾਲ ਕੀਤਾ ਜਾਵੇ, ਤਾਂ ਵੀ ਨਹੀਂ ਹੋ ਰਿਹਾ।
ਹਾਂਜੀ, ਉਹ ਬੱਚੇ ਦਾ ਬਾਬਾ ਆ, ਉਹ ਵੀ ਕਹਿ ਦਿੰਦਾ, ਕਹਿੰਦੇ ਮੈਂ ਵੀ ਮੈਂਬਰ ਆ, ਕਮੇਟੀ ਮੈਂਬਰ, ਬੱਚੇ ਨੂੰ ਬਿਠਾ ਲਓ। ਲੇਕਿਨ ਸਕੂਲ ਪ੍ਰਸ਼ਾਸਨ ਦਾ ਕਹਿਣਾ ਵੀ ਜੋ ਸਕੂਲ ਦਾ ਪ੍ਰੋਸੈਸ ਹੁੰਦਾ ਉਹਦੇ ਹਿਸਾਬ ਨਾਲ ਹੀ ਬੱਚੇ ਨੂੰ ਬਿਠਾ ਲਾਂਗੇ। ਲੇਕਿਨ ਥੋੜ੍ਹੀ ਗੱਲਬਾਤ ਨੇੜੇ ਹੋ ਗਈ, ਤਕਰੀਬਨ ਇਹਨਾਂ ਦਾ ਰਾਜੀਨਾਮਾ ਹੋ ਹੀ ਜਾਏਗਾ। ਜੇ ਅੱਜ ਨਿਬੜ ਜਾਊਗਾ ਠੀਕ ਹੈ, ਨਹੀਂ ਤਾਂ ਅਸੀਂ ਦੁਬਾਰਾ 4 ਤਰੀਕ ਨੂੰ ਟਾਈਮ ਰੱਖਾਂਗੇ।
ਇੱਥੇ ਹੋਰ ਵੀ ਪੇਰੈਂਟਸ ਆਏ ਆ ਜਿਹੜੇ ਕਹਿੰਦੇ ਕਿ 8 ਮਹੀਨੇ ਤੋਂ ਸਾਡੇ ਬੱਚੇ ਸਸਪੈਂਡ ਆ, ਫੀਸ ਦਿੱਤੀ ਜਾ ਰਹੀ ਹੈ।
ਨਹੀਂ, ਉਹਨਾਂ ਵੱਲੋਂ ਸਾਨੂੰ ਕੋਈ ਕੰਪਲੇਂਟ ਨਹੀਂ ਥਾਣੇ ਮਿਲੀ ਅਜੇ ਤੱਕ ਸਾਨੂੰ ਇਹਨਾਂ ਵੱਲੋਂ ਕੰਪਲੇਂਟ।
ਹੁਣ ਮੈਡਮ ਕੈਮਰੇ ਦੇ ਅੱਗੇ ਨਹੀਂ ਆਈ ਬਾਈਟ ਦੇਣ ਨੂੰ, ਬਿਆਨ ਦੇਣ ਨੂੰ। ਕਹਿੰਦੇ 4 ਤਰੀਕ ਨੂੰ ਜੋ ਵੀ ਗੱਲ ਹੋਊਗੀ।
ਹਾਂਜੀ, 4 ਤਰੀਕ ਨੂੰ ਅਸੀਂ ਦੋਨਾਂ ਧਿਰਾਂ ਨਾਲ ਟਾਈਮ ਰੱਖੇ, ਕਿਉਂਕਿ ਉਹਨਾਂ ਦੇ ਸਕੂਲ ਦੇ ਕਮੇਟੀ ਮੈਂਬਰ ਉਹ ਕਹਿੰਦੇ ਅਸੀਂ 4 ਤਰੀਕ ਨੂੰ ਅਸੀਂ ਆ ਸਕਦੇ।
4 ਤਰੀਕ ਨੂੰ ਕੀ ਹੈਗਾ ਸਰ?
ਉਹ ਇਸ ਵੇਲੇ ਕਿਤੇ ਮੈਰਿਜ 'ਚ ਆਊਟ ਆਫ ਸਟੇਸ਼ਨ ਆ।
ਤੇ ਇੱਕ ਹੋਰ ਚੀਜ਼ ਹੈ ਕਿ ਇਲਜ਼ਾਮ ਲੱਗੇ ਆ, ਟੀਚਰਾਂ ਵੱਲੋਂ ਲਾਏ ਗਏ ਆ ਜਿਹੜੇ ਇੱਥੇ ਮੌਕੇ 'ਤੇ ਪਹਿਲੇ ਸੀਗੇ, ਕਿ ਸਕੂਲ ਦੇ ਵਿੱਚ ਨਸ਼ਾ ਵੀ ਵਿਕਦਾ, ਉਹਦੇ ਬਾਰੇ?
ਨਹੀਂ, ਅਜੇ ਤੱਕ ਸਕੂਲ ਦੇ ਵਿੱਚੋਂ ਨਾ ਤਾਂ ਕਦੀ ਫੜਿਆ ਹੀ ਗਿਆ, ਨਾ ਹੀ ਕੋਈ ਇੱਦਾਂ ਦਾ ਕੋਈ ਮਾਮਲਾ ਸਾਡੇ ਸਾਹਮਣੇ ਆਇਆ, ਕਿਉਂਕਿ ਮੈਨੂੰ ਵੀ ਇੱਥੇ ਕਾਫੀ ਚਿਰ ਹੋ ਗਿਆ ਅਤੇ ਨਾ ਹੀ ਸਾਡੀ ਕਦੀ ਸਕੂਲ ਦੇ ਵਿੱਚ ਨਹੀਂ ਇੱਦਾਂ ਦਾ।
ਇੱਕ ਵਾਰੀ ਪੂਰਾ ਐਡਰੈਸ ਦੱਸ ਦਿਓ ਸਕੂਲ ਦਾ।
ਸਕੂਲ ਹੈਗਾ ਗੁਰੂ ਨਾਨਕ, ਆਪਣੇ ਗੁਰੂ ਨਾਨਕ ਪਬਲਿਕ ਸਕੂਲ ਹੈ ਜੀ, ਪ੍ਰੀਤ ਨਗਰ ਸੋਢਲ ਰੋਡ 'ਤੇ।
ਕਿੱਥੇ ਪੈਂਦਾ ਸਰ?
ਹਾਂਜੀ, okay, thank you very much.
ਸ਼੍ਰੀਮਾਨ ਜੀ।